ਅਕਾਲੀ ਹੈ ਹੀ ਨਹੀਂ। ਅਸੀਂ ਅਕਾਲੀ ਸ਼ਬਦ ਦਾ ਸਤਿਕਾਰ ਕਰਦੇ ਹਾਂ। ਅਕਾਲੀ ਲਾਉਂਦੇ ਸੀ ਗੁਰੂ ਕੇ ਬਾਗ ਦੇ ਮੋਰਚੇ, ਜੈਤੋ ਦੇ ਮੋਰਚੇ, ਇਹ ਲਾਉਂਦੇ ਸ਼ਰਾਬ ਫੈਕਟਰੀਆਂ। ਯਾਰ, ਇਹ ਧਰਤੀ ਅਸਮਾਨ ਦਾ ਫਰਕ ਹੈ। ਅਸੀਂ 28 ਸਤੰਬਰ 2007 ਨੂੰ ਜਿੱਦੇ ਸੁਖਬੀਰ ਬਾਦਲ ਇਹਦਾ ਉਦਘਾਟਨ ਕਰ ਰਿਹਾ ਸੀ, ਅਸੀਂ ਇਸੇ ਸ਼ਰਾਬ ਫੈਕਟਰੀ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਸੀ, ਇਹਦੀ ਮੁਰਦਾਬਾਦ ਕੀਤੀ ਸੀ।
ਅੱਛਾ, ਇਸ ਫੈਕਟਰੀ ਦਾ ਉਦਘਾਟਨ ਸੁਖਬੀਰ ਬਾਦਲ ਨੇ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਕੀਤਾ।
ਹਾਂ, ਸ਼ਹੀਦ ਭਗਤ ਸਿੰਘ ਦੇ 100 ਸਾਲਾ ਜਨਮ ਦਿਹਾੜੇ ਦੇ ਉੱਤੇ। ਪੀਲੀ ਪੱਤਰਕਾਰੀ ਕਰਨ ਵਾਲੇ ਲੋਕ, ਜਿਨ੍ਹਾਂ ਨੂੰ ਹੱਡੀ ਤੇ ਬੋਟੀ ਚੂਸਣ ਦਾ ਸਵਾਦ ਪੈ ਜੇ, ਉਹ ਅਸਲ ਦੇ ਵਿੱਚ ਹੱਡੀ ਤੇ ਬੋਟੀ ਨਹੀਂ ਚੂਸਦੇ, ਲੋਕਾਂ ਦਾ ਖੂਨ ਚੂਸਦੇ ਐ। ਤੁਸੀਂ ਲੋਕਾਂ ਦੇ ਪੁੱਤ ਕਹਿਣਾ ਬਣਦਾ ਤੁਹਾਡੇ ਵਰਗਿਆਂ ਨੂੰ ਵੀ, ਜਿਹੜੇ ਆ ਕੈਮਰੇ ਲੈ ਕੇ ਦਿਨ ਰਾਤ ਠੰਡ ਦੇ ਵਿੱਚ, ਗਰਮੀਆਂ ਦੇ ਵਿੱਚ, ਹਨੇਰੀਆਂ ਦੇ ਵਿੱਚ ਨਾਲ ਹੀ ਤੁਰੇ ਰਹਿੰਦੇ ਹੋ ਯਾਰ। ਤੇ ਤੁਹਾਡੇ ਵਰਗੇ ਪੱਤਰਕਾਰਾਂ ਨੂੰ ਵੀ ਸਲਾਮ ਕਰਦੇ ਹਾਂ ਅਸੀਂ, ਉਹਨਾਂ ਸਾਰੇ ਪੱਤਰਕਾਰਾਂ ਨੂੰ ਸਲਾਮ ਕਰਦੇ ਹਾਂ ਜਿਹੜੇ ਲੋਕਾਂ ਨਾਲ ਖੜਦੇ ਆ। ਸੁਖਬੀਰ ਬਾਦਲ ਦਾ ਤਾਂ ਹਾਲ ਇਹ ਹੈ, ਪੰਜਾਬੀ ਦਾ ਇੱਕ ਮੁਹਾਵਰਾ ਕਿ ਤਾਲੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ, ਉਹਨੂੰ ਸੁੱਝਦਾ ਕੁਛ ਨਹੀਂ। ਧਰਤੀ ਤੇ ਡਾਕਟਰ ਸਾਹਿਬ ਗੁਰੂ ਗੋਬਿੰਦ ਸਿੰਘ ਨੇ 1699 ਈਸਵੀ ਦੇ ਵਿੱਚ ਅੰਮ੍ਰਿਤ ਦੀ ਧਾਰਾ ਵਗਾਈ ਸੀ, ਅੰਮ੍ਰਿਤ ਦੀ ਧਾਰਾ। ਤੇ ਅਕਾਲੀਆਂ ਨੇ, ਜਿਹਨੂੰ ਤੁਸੀਂ ਅਕਾਲੀ ਕਹੀ ਜਾਂਦੇ ਹੋ, ਸੁਖਬੀਰ ਬਾਦਲ ਹੋਰਾਂ ਨੇ ਸ਼ਰਾਬ ਦੀ ਧਾਰਾ ਵਗਾਈ ਹੈ। 40, 50, 60 ਪਿੰਡਾਂ ਨੂੰ ਜੇ ਕਾਲਾ ਪੀਲੀਆ ਹੋਇਆ, ਕੈਂਸਰ ਹੋਇਆ, ਕੁਛ ਵੀ ਹੋਇਆ, ਇਹ ਸੁਖਬੀਰ ਬਾਦਲ ਹੋਰਾਂ ਦੀ ਦੇਣ ਹੈ ਕਿ ਕਾਰਪੋਰੇਟ ਘਰਾਣਿਆਂ ਦੇ ਨਾਲ ਇਹਨਾਂ ਦੀ ਜਿਹੜੀ ਯਾਰੀ ਸੀ, ਇਹ ਕਾਰਪੋਰੇਟ ਘਰਾਣਿਆਂ ਤੋਂ ਇਹ ਗੱਫੇ ਲੈਂਦੇ।
ਰੱਲਾ ਸਾਹਿਬ, ਜਿਵੇਂ ਅਚਾਨਕ ਅੱਜ ਮੁੱਖ ਮੰਤਰੀ ਸਾਹਿਬ ਨੇ ਐਲਾਨ ਕਰਤਾ ਕਿ ਫੈਕਟਰੀ ਬੰਦ, ਕੀ ਕਹੋਗੇ? ਇਹ ਮੁੱਖ ਮੰਤਰੀ ਸਾਹਿਬ ਦੀ ਕੋਈ ਦਿਆਨਤਦਾਰੀ ਆ, ਕੋਈ ਲੋਕਾਂ ਪ੍ਰਤੀ ਹਮਦਰਦੀ ਆ ਕਿ ਲੋਕਾਂ ਦਾ ਸਿਰੜ ਸਿਦਕ ਸੀ?
ਡਾਕਟਰ ਸਾਹਿਬ, ਇਹ ਅਚਾਨਕ ਨਹੀਂ ਹੋਇਆ ਹੈਗਾ। ਅਸਲ ਦੇ ਵਿੱਚ ਵਿਗਿਆਨ ਦਾ ਨਿਯਮ ਹੈ ਕਿ ਪਾਣੀ ਨੂੰ, ਠੰਡੇ ਪਾਣੀ ਨੂੰ ਜਦੋਂ ਸੇਕ ਦੇਈਦਾ ਨਾ, ਥੱਲੇ ਬਾਲਣ ਬਾਲੀਦਾ, ਉਹ ਇੱਕ ਇੱਕ ਮੋਤੀ ਜਿਹਾ ਨਿਕਲਦਾ, ਇੱਕ ਤੋਂ ਦੋ ਬਣਦੇ, ਦੋ ਤੋਂ ਚਾਰ ਬਣਦੇ, ਚਾਰ ਤੋਂ ਅੱਠ ਬਣਦੇ ਆ। ਵਿਗਿਆਨ ਦੇ ਨਿਯਮ ਨੇ ਇਹ। ਫੇਰ ਉਬਾਲਾ ਮਾਰਦਾ ਜਾ ਕੇ। ਇਹ ਸੇਕ ਦਿੱਤਾ ਜਾ ਰਿਹਾ ਸੀ ਇੱਥੇ ਕਿਤੇ ਕਿਸੇ ਜਥੇਬੰਦੀ ਵੱਲੋਂ, ਕਿਸੇ ਜਥੇਬੰਦੀ ਵੱਲੋਂ, ਉਹ ਪਾਣੀ ਉਬਲਣ ਤੇ ਆ ਗਿਆ ਸੀ ਹੁਣ। ਤੇ ਸਰਕਾਰਾਂ ਜਿਹੜੀਆਂ ਹੁੰਦੀਆਂ ਬੜੀਆਂ ਸਿਆਣੀਆਂ ਹੁੰਦੀਆਂ, ਉਹ ਨਬਜ਼ ਤੇ ਹੱਥ ਰੱਖਦੀਆਂ ਫਿਰ ਲੋਕਾਂ ਦੇ ਵੀ ਹੁਣ ਕੀ ਬੋਲੀਏ, ਕੀ ਫੈਸਲੇ ਲਈਏ। ਤੇ ਮੈਂ bhagwantmaan ਦਾ ਧੰਨਵਾਦ ਹੀ ਕਰਨਾ ਚਾਹੁੰਦਾ ਕਿ ਉਹਨਾਂ ਨੇ ਲੋਕਾਂ ਦੀ ਨਬਜ਼ ਦੇ ਉੱਤੇ ਹੱਥ ਰੱਖ ਕੇ ਇਹ ਜਿਹੜਾ ਅੱਜ ਫੈਕਟਰੀ ਬੰਦ ਦਾ ਐਲਾਨ ਕੀਤਾ ਹੈ। ਤੇ ਮੈਂ ਤੁਹਾਡੇ ਚੈਨਲ ਰਾਹੀਂ bhagwantmaan ਨੂੰ ਦੱਸਣਾ ਚਾਹੁੰਦਾ ਹੈ ਕਿ ਮਾਨ ਸਾਹਿਬ, ਐਸੇ ਜ਼ੀਰੇ ਦੀ ਧਰਤੀ ਦੇ ਉੱਤੇ ਅਸੀਂ ਤਰਕਸ਼ੀਲ ਸੁਸਾਇਟੀ ਵੱਲੋਂ ਤੇ ਹੋਰ ਜਥੇਬੰਦੀਆਂ ਵੱਲੋਂ 28 ਸਤੰਬਰ ਭਗਤ ਸਿੰਘ ਦਾ ਜਨਮ ਦਿਨ ਸੀ, 28 ਸਤੰਬਰ 2007 ਦੇ ਵਿੱਚ ਸ਼ਹੀਦ ਭਗਤ ਸਿੰਘ 100 ਸਾਲ ਦਾ ਹੋ ਗਿਆ ਸੀ। ਅਸੀਂ 100 ਸਾਲਾ ਜਨਮ ਦਿਨ ਮਨਾਇਆ ਸੀ ਉਹਨਾਂ ਦਾ ਇੱਥੇ ਇਸੇ ਧਰਤੀ ਦੇ ਉੱਤੇ ਜੀਰੇ। ਤੇ ਸਵਾਮੀ ਅਗਨੀਵੇਸ਼ ਸਾਡੇ ਉਹਦੇ ਮੁੱਖ ਬੁਲਾਰੇ ਸੀ। ਅਗਨੀਵੇਸ਼ ਨੇ ਜਦੋਂ ਆ ਕੇ ਪੁੱਛਿਆ ਵੀ ਇੱਥੇ ਉਦਘਾਟਨ ਕਾਹਦਾ ਹੋ ਰਿਹਾ ਇਹ, ਮੈਂ ਉਹਨਾਂ ਨੂੰ ਦੱਸਿਆ ਕਿ ਸੁਖਬੀਰ ਬਾਦਲ ਹੈ ਜਿਹੜਾ ਸਮੇਂ ਦਾ ਡਿਪਟੀ ਮੁੱਖ ਮੰਤਰੀ ਹੈ, ਉਹ ਸ਼ਰਾਬ ਫੈਕਟਰੀ ਦਾ ਉਦਘਾਟਨ ਕਰ ਰਿਹਾ ਅੱਜ। ਤੇ ਮੈਨੂੰ ਕਹਿੰਦਾ ਤੁਸੀਂ ਮੁਰਦਾਬਾਦ ਕਿਉਂ ਨਹੀਂ ਕਰਦੇ? ਸਵਾਮੀ ਅਗਨੀਵੇਸ਼ ਲੜ ਪਏ ਮੇਰੇ ਨਾਲ, ਤੁਸੀਂ ਮੁਰਦਾਬਾਦ ਕਿਉਂ ਨਹੀਂ ਕਰਦੇ? ਮੈਂ ਕਿਹਾ ਜੀ ਅਸੀਂ ਤੇ ਕਰਦੇ ਆਂਗੇ। ਕਹਿੰਦਾ ਚਲੋ ਮੈਂ ਨਾਲ ਲੱਗਦਾ। ਤਾਂ ਸਵਾਮੀ ਅਗਨੀਵੇਸ਼ ਦੀ ਅਗਵਾਈ ਦੇ ਹੇਠ ਮੈਂ, ਮੇਘਰਾਜ ਰੱਲਾ ਤੇ ਮੇਰੇ ਸਾਰੇ ਸਾਥੀ ਅਸੀਂ 28 ਸਤੰਬਰ 2007 ਨੂੰ ਜਿੱਦੇ ਸੁਖਬੀਰ ਬਾਦਲ ਇਹਦਾ ਉਦਘਾਟਨ ਕਰ ਰਿਹਾ ਸੀ, ਅਸੀਂ ਇਸੇ ਸ਼ਰਾਬ ਫੈਕਟਰੀ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਸੀ, ਇਹਦੀ ਮੁਰਦਾਬਾਦ ਕੀਤੀ ਸੀ।
ਅੱਛਾ, ਇਸ ਫੈਕਟਰੀ ਦਾ ਉਦਘਾਟਨ ਸੁਖਬੀਰ ਬਾਦਲ ਨੇ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਕੀਤਾ।
ਹਾਂ, ਸ਼ਹੀਦ ਭਗਤ ਸਿੰਘ ਦੇ 100 ਸਾਲਾ ਜਨਮ ਦਿਹਾੜੇ ਦੇ ਉੱਤੇ, ਸੈਂਚਰੀ 100 ਸਾਲਾ, ਭਗਤ ਸਿੰਘ ਦਾ 100 ਸਾਲਾ ਜਨਮ ਦਿਨ ਸੀ 28 ਸਤੰਬਰ 2007, ਨੋਟ ਕਰ ਲੈਣ ਲੋਕ। ਤੇ ਸ਼ਰਾਬ ਫੈਕਟਰੀ ਦਾ ਉਦਘਾਟਨ ਕੀਤਾ ਸੁਖਬੀਰ ਬਾਦਲ ਨੇ ਇੱਥੇ ਆ ਕੇ। ਤੇ ਅਸੀਂ ਉਹ ਲੋਕ ਸੀ ਜਿਹੜੇ ਨਾਅਰੇ ਲਾ ਰਹੇ ਸੀ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਤੇ 23 ਮਾਰਚ ਦੇ ਜਿਹੜੇ ਸ਼ਹੀਦ ਨੇ ਉਹ ਅਮਰ ਰਹਿਣ, ਸ਼ਰਾਬ ਫੈਕਟਰੀ ਬੰਦ ਕਰੋ।
ਪਰ ਸੁਖਬੀਰ ਬਾਦਲ ਦਾ ਪਿਛਲੇ ਦਿਨੀ ਬਿਆਨ ਆਇਆ, ਉਹ ਕਹਿੰਦਾ ਵੀ bhagwantmaan ਗਲਤ ਕਰ ਰਹੇ ਆ, ਫੈਕਟਰੀ ਬੰਦ ਕਰਨੀ ਚਾਹੀਦੀ ਆ, ਲੋਕ ਠੀਕ ਕਹਿ ਰਹੇ ਆ, ਵਾਕਈ ਫੈਕਟਰੀ ਪ੍ਰਦੂਸ਼ਣ ਕਰ ਰਹੀ ਹੈ। ਤੁਸੀਂ ਕਹਿੰਦੇ ਹੋ ਉਦਘਾਟਨ ਉਹਨਾਂ ਨੇ ਕੀਤਾ ਸੀ।
ਦੇਖੋ ਜੀ, ਤੁਸੀਂ ਪੱਤਰਕਾਰ ਹੋ, ਜਾ ਕੇ ਉੱਥੇ ਵੇਖੋ ਜਾ ਕੇ, ਉਹਨਾਂ ਦੇ ਉਦਘਾਟਨ ਦੀ ਪਲੇਟ ਲੱਗੀ ਹੋਈ ਹੈ, ਪੱਥਰ ਲੱਗਿਆ ਹੋਇਆ ਹੈ।
ਪਰ ਜਿਹੜੀ ਗੱਲ ਫਿਰ ਸੁਖਬੀਰ ਬਾਦਲ ਹੁਣ ਕਹਿ ਰਹੇ ਆ ਕਿ ਲੋਕ ਸਹੀ ਕਹਿ ਰਹੇ ਆ, ਫੈਕਟਰੀ ਵਾਕਿਆ ਪ੍ਰਦੂਸ਼ਣ ਕਰ ਰਹੀ ਆ, ਅਸੀਂ ਲੋਕਾਂ ਦੇ ਨਾਲ ਆ, ਫਿਰ ਉਹ ਕੀ ਆ ਸਾਰਾ ਕੁਝ?
ਸੁਖਬੀਰ ਬਾਦਲ ਦਾ ਤਾਂ ਹਾਲ ਇਹ ਹੈ, ਪੰਜਾਬੀ ਦਾ ਇੱਕ ਮੁਹਾਵਰਾ ਕਿ ਤਾਲੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ। ਉਹਨੂੰ ਸੁੱਝਦਾ ਕੁਛ ਨਹੀਂ ਹੁਣ, ਕਿਉਂਕਿ ਕੁਰਸੀ ਉਹ ਤੋਂ ਬਹੁਤ ਦੂਰ ਚਲੀ ਗਈ ਹੈ, ਕੁਰਸੀ ਦੀ ਭੁੱਖ ਹੈ ਉਹਨੂੰ। ਤੇ ਮਤਲਬ ਇਹ ਸੁਖਬੀਰ ਬਾਦਲ ਦਾ ਹੁਣ ਹਾਲ ਉਹ ਹੋਇਆ ਹੋਇਆ ਹੈ, ਇਹ ਕੋਈ ਨਾ ਮਤਲਬ ਸੁਖਬੀਰ ਬਾਦਲ ਵਰਗਾ ਮੁੰਡਾ ਆਪਦੀ ਮਾਂ ਨੂੰ ਪੁੱਛ ਬੈਠਾ ਵੀ ਮਾਂ ਜੇ ਫਲਾਣਾ ਨੰਬਰਦਾਰ ਮਰ ਗਿਆ ਫੇਰ ਨੰਬਰਦਾਰ ਕੌਣ ਮਰੂ? ਉਹ ਕਹਿੰਦੀ ਵੀ ਉਹਦਾ ਮੁੰਡਾ। ਕਹਿੰਦਾ ਜੇ ਉਹ ਮਰ ਗਿਆ, ਕਹਿੰਦੀ ਫਿਰ, ਕਹਿੰਦਾ ਫਿਰ ਉਹਦਾ ਮੁੰਡਾ। ਤੇ ਉਹਨੂੰ ਪਤਾ ਲੱਗ ਗਿਆ ਮਾਂ ਨੂੰ, ਉਹ ਕਹਿੰਦੀ ਪੁੱਤ ਭਾਵੇਂ ਸਾਰਾ ਟੱਬਰ ਮਰ ਜੇ, ਤੂੰ ਤਾਂ ਨਹੀਂ ਨੰਬਰਦਾਰ ਬਣਦਾ। ਤੇ ਸੁਖਬੀਰ ਬਾਦਲ ਤਾਂ ਮੁੱਖ ਮੰਤਰੀ ਬਣ ਨਹੀਂ ਸਕਦਾ ਹੈਗਾ ਕਦੇ ਵੀ, ਕਿਉਂਕਿ ਉਹਨੇ ਪੰਜਾਬ ਦੀ ਧਰਤੀ ਤੇ ਇਹੋ ਜਿਹੇ ਕੰਡੇ ਬੀਜੇ ਹੈ। ਆ ਜੇ 40 50 60 ਪਿੰਡਾਂ ਨੂੰ ਜੇ ਕਾਲਾ ਪੀਲੀਆ ਹੋਇਆ, ਕੈਂਸਰ ਹੋਇਆ, ਕੁਝ ਵੀ ਹੋਇਆ, ਇਹ ਸੁਖਬੀਰ ਬਾਦਲ ਹੋਰਾਂ ਦੀ ਦੇਣ ਹੈ ਕਿ ਕਾਰਪੋਰੇਟ ਘਰਾਣਿਆਂ ਦੇ ਨਾਲ ਇਹਨਾਂ ਦੀ ਜਿਹੜੀ ਯਾਰੀ ਸੀ, ਇਹ ਕਾਰਪੋਰੇਟ ਘਰਾਣਿਆਂ ਤੋਂ ਇਹ ਗੱਫੇ ਲੈਂਦੇ ਸੀ ਤੇ ਉਹਨਾਂ ਨੂੰ ਲਾਭ ਦਿੰਦੇ ਸੀ। ਤੇ ਆਹ ਜੀਰੇ ਦੀ ਤੁਸੀਂ ਆਹ ਜ਼ਮੀਨ ਦੇਖੋ ਕਿੰਨੀ ਉਪਜਾਊ ਜ਼ਮੀਨ ਹੈ, ਇਹਦੇ ਉੱਤੇ ਕਿੰਨੀ ਵਧੀਆ ਕਣਕ ਪੈਦਾ ਹੁੰਦੀ ਹੈ, ਫੈਕਟਰੀ ਲੱਗਣ ਦੇ ਕਾਬਲ ਹੈ ਇਹ। ਇਹ ਲਾ ਲਓ ਟਿੱਬਿਆਂ 'ਚ ਜਾ ਕੇ ਕਿਤੇ, ਅਸੀਂ ਕਦੋਂ ਕਹਿੰਦੇ ਹਾਂ ਲੱਗਣੀਆਂ ਚਾਹੀਦੀਆਂ ਸਨਅਤਾਂ ਜਿੱਥੇ ਧਰਤੀ ਉਪਜਾਊ ਨਹੀਂ ਹੈਗੀ। ਤੇ ਧਰਤੀ ਨੂੰ ਜ਼ਬਰਦਸਤੀ ਅਕਵਾਇਰ ਕਰਕੇ ਇਹਨਾਂ ਨੇ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਦੇ ਉੱਤੇ 100 ਸਾਲੇ ਦੇ ਉੱਤੇ, ਭਗਤ ਸਿੰਘ ਦਾ ਜਨਮ ਦਿਹਾੜਾ ਤਾਂ ਨਹੀਂ ਉਹਨਾਂ ਨੇ ਮਨਾਇਆ ਜਿਨ੍ਹਾਂ ਨੇ ਆਜ਼ਾਦੀ ਲੈ ਕੇ ਦਿੱਤੀ ਹੈ ਸਾਨੂੰ, ਉਹਨਾਂ ਨੇ ਭਗਤ ਸਿੰਘ ਦਾ ਕਿਤੇ ਜਨਮ ਦਿਹਾੜਾ ਨਹੀਂ ਮਨਾਇਆ। ਅਸੀਂ ਲਗਾਤਾਰ 7 ਦਿਨ ਅਸੀਂ ਲਾਹੌਰ ਤੋਂ ਮਸ਼ਾਲ ਮੰਗਾਈ, ਲਾਹੌਰ ਤੋਂ ਡਾਕਟਰ ਸ਼ਕੀਲਾ ਖਾਨ ਮਰਸ਼ੀਦ ਪਾਕਿਸਤਾਨ ਲਾਹੌਰ ਦੀ ਐਮਪੀ ਜ਼ੀਰੇ ਪਹੁੰਚੀ ਸੀ ਮਸ਼ਾਲ ਲੈ ਕੇ। ਉਹ ਸਾਡੀਆਂ ਇੱਥੇ ਜਿਹੜੀਆਂ ਔਰਤਾਂ ਸੀ, ਮੇਰੀ ਪਤਨੀ ਹੋਰ ਉਹਨਾਂ ਦੀਆਂ ਸਾਥਣਾਂ, ਉਹ ਤੇ ਮਸ਼ਾਲ ਫੜ ਕੇ ਭਗਤ ਸਿੰਘ ਦੇ ਨਾਅਰੇ ਲਾ ਰਹੀਆਂ ਸੀ। ਪਰ ਸੁਖਬੀਰ ਬਾਦਲ ਆਪਣੀ ਪੁਲਿਸ ਦੇ ਜ਼ੋਰ ਦੇ ਉੱਤੇ ਇਸੇ ਫੈਕਟਰੀ ਦਾ ਉਦਘਾਟਨ ਕਰ ਰਿਹਾ ਸੀ, ਦੀਪ ਮਲਹੋਤਰੇ ਦੀ ਫੈਕਟਰੀ ਦਾ।
ਪਰ ਸੁਖਬੀਰ ਬਾਦਲ ਦਾ ਮਾਘੀ ਤੇ ਫੇਰ ਐਲਾਨ ਆਇਆ, ਉਹ ਕਹਿੰਦੇ ਕਿ ਪੰਜਾਬ ਨੂੰ ਜੇ ਬਚਾ ਸਕਦਾ ਤਾਂ ਅਕਾਲੀ ਦਲ ਹੀ ਬਚਾ ਸਕਦਾ।
ਅਕਾਲੀ ਦਲ ਦਾ, ਅਕਾਲੀ ਸ਼ਬਦ ਦਾ ਮੈਂ ਬਹੁਤ ਸਤਿਕਾਰ ਕਰਦਾ। ਅਕਾਲੀ ਹੁੰਦਾ ਕੌਣ ਸੀ? ਉਹ ਜਿਹੜਾ ਇੱਕ ਤਾਂ ਅਕਾਲ ਪੁਰਖ ਦੇ ਭਾਣੇ 'ਚ ਰਹੇ ਉਹਨੂੰ।
ਪਰ ਉਹ ਤਾਂ ਕਹਿ ਰਹੇ ਆ ਵੀ ਉਹਨਾਂ ਦਾ ਭਾਵ ਹੈ ਕਿ ਜੇ ਪੰਜਾਬ ਨੂੰ ਕੋਈ ਬਚਾ ਸਕਦਾ ਤਾਂ ਮੈਂ ਬਚਾ ਸਕਦਾ, ਸਾਡੀ ਅਗਵਾਈ ਬਚਾ ਸਕਦਾ।
ਤੇ ਮੈਂ ਇਹੀ ਗੱਲ ਕਹਿ ਦੇਣੀ ਚਾਹੁੰਦਾ ਡਾਕਟਰ ਸਾਹਿਬ ਕਿ ਸੁਖਬੀਰ ਬਾਦਲ ਅਕਾਲੀ ਹੈ ਹੀ ਨਹੀਂ। ਅਸੀਂ ਅਕਾਲੀ ਸ਼ਬਦ ਦਾ ਸਤਿਕਾਰ ਕਰਦੇ ਹਾਂ। ਅਕਾਲੀ ਲਾਉਂਦੇ ਸੀ ਗੁਰੂ ਕੇ ਬਾਗ ਦੇ ਮੋਰਚੇ, ਜੈਤੋ ਦੇ ਮੋਰਚੇ, ਇਹ ਲਾਉਂਦੇ ਸ਼ਰਾਬ ਫੈਕਟਰੀਆਂ। ਯਾਰ ਇਹ ਧਰਤੀ ਅਸਮਾਨ ਦਾ ਫਰਕ ਹੈ। ਇਹ ਤਾਂ ਅਕਾਲੀ ਦੇ ਬੁਰਕੇ ਦੇ ਵਿੱਚ ਤੁਰੇ ਫਿਰਦੇ ਕਾਰਪੋਰੇਟ ਘਰਾਣਿਆਂ ਦੇ ਦਲਾਲ ਨੇ, ਖੁਦ ਕਾਰਪੋਰੇਟ ਹੈ ਇਹ ਬੰਦਾ।
ਇਹਦੀਆਂ ਪਤਾ ਨਹੀਂ ਕਿੰਨੀਆਂ ਕੁ ਟਰਾਂਸਪੋਰਟਾਂ, ਕਿੰਨੀਆਂ ਕੁ ਫੈਕਟਰੀਆਂ, ਕਿੰਨੇ ਕੁ ਕਾਰਖਾਨੇ, ਕਿੰਨੇ ਕੁ ਇਹਦੇ ਪਿੰਡ, ਜ਼ਮੀਨਾਂ, ਇਹਦਾ ਕੋਈ ਜਾਇਦਾਦ ਦਾ ਹਿਸਾਬ ਕਿਤਾਬ ਹੈ? ਇਹਦਾ ਹਿਸਾਬ ਡੰਗਰਾਂ ਦੇ ਨਾਂ ਤੇ, ਪਸ਼ੂਆਂ ਦੇ ਨਾਂ ਤੇ, ਮੱਝਾਂ ਦੇ ਨਾਂ ਤੇ ਇਹਨਾਂ ਦੀ ਜਾਇਦਾਦ ਦਾ ਕੋਈ ਹਿਸਾਬ ਕਿਤਾਬ ਨਹੀਂ। ਇਹੀ ਲੋਕ ਆ ਜਿਹੜੇ ਹਿਸਾਬ ਕਿਤਾਬ ਲੈ ਲੈਣਗੇ ਇਹਨਾਂ ਤੋਂ। ਇਹ ਜਿਹੜੇ ਰਾਹ ਤੁਰ ਪਏ ਨਾ ਲੋਕ, ਲੋਕ ਘੋਲਾਂ ਦੇ ਸਾਹਮਣੇ ਕੋਈ ਟਿਕਦਾ ਨਹੀਂ ਹੁੰਦਾ। ਇਸ ਕਰਕੇ ਅਸੀਂ ਅੱਜ ਵਾਰ-ਵਾਰ ਇਹਨਾਂ ਲੋਕਾਂ ਦਾ ਹੀ ਧੰਨਵਾਦ ਕਰ ਰਹੇ ਹਾਂ ਜਿਨ੍ਹਾਂ ਨੇ ਸੰਘਰਸ਼ ਕੀਤਾ ਹੈ ਠੰਡ ਦੇ ਵਿੱਚ ਬੈਠ ਕੇ, ਚਾਹੇ ਟਿੱਕਰੀ ਮੋਰਚਾ ਸੀ, ਸਿੰਘੂ ਮੋਰਚਾ ਸੀ, ਚਾਹੇ ਜ਼ੀਰੇ ਦਾ ਮੋਰਚਾ। ਅੱਜ ਇਹਨੇ ਫੇਰ ਇੱਕ ਨਵਾਂ ਰਾਹ ਦਿੱਤਾ ਹੈ। ਜ਼ੀਰਾ, ਜ਼ੀਰਾ ਜਿਹਦੇ ਬਾਰੇ ਕਿਹਾ ਜਾਂਦਾ ਸੀ ਤਾਂ ਜ਼ੈਡ ਨਾਲ ਸ਼ੁਰੂ ਹੁੰਦਾ ਤੇ ਏ ਨਾਲ ਖਤਮ ਹੁੰਦਾ, ਉਲਟਾ ਹੈ। ਇਹ ਅੱਜ ਜ਼ੀਰੇ ਵਾਲਿਆਂ ਨੇ ਵੀ ਇਤਿਹਾਸ ਸਿਰਜ ਕੇ ਰੱਖਤਾ ਹੈ। ਤੇ ਇੱਧਰ ਜਦੋਂ ਮੈਂ ਜਾਂਦਾ ਸੀ ਨਾਟਕ ਕਰਨ ਪਰਲੇ ਪਾਸੇ ਮਾਲਵੇ ਦੀ ਧਰਤੀ ਦੇ ਉੱਤੇ, ਮਾਨਸਾ ਦੇ ਵਿੱਚ, ਬਠਿੰਡੇ ਦੇ ਵਿੱਚ, ਸੰਗਰੂਰ ਦੇ ਵਿੱਚ, ਕਹਿੰਦੇ ਹੁੰਦੇ ਸੀ ਅਸੀਂ ਪੈਪਸੂ ਵਾਲੇ ਹਾਂ, ਅਸੀਂ ਦੂਹਰੀ ਗੁਲਾਮੀ ਦੇ ਖਿਲਾਫ ਲੜਾਈ ਲੜੀ ਹੈ, ਅੰਗਰੇਜ਼ਾਂ ਦੇ ਖਿਲਾਫ ਵੀ, ਰਾਜਿਆਂ ਦੇ ਖਿਲਾਫ ਵੀ। ਤੁਸੀਂ ਇਕੱਲੇ ਅੰਗਰੇਜ਼ਾਂ ਦੇ ਖਿਲਾਫ ਲੜੀ ਹੈ। ਪਰ ਇਹਨਾਂ ਲੋਕਾਂ ਨੇ ਅੱਜ ਸਾਬਤ ਕਰਤਾ ਹੈ ਕਿ ਜ਼ੀਰੇ ਤੋਂ ਵੀ ਇੱਕ ਰਾਹ ਨਿਕਲਦਾ ਨਵਾਂ ਬਾਈ। ਇੱਥੇ ਫੈਕਟਰੀਆਂ ਬੰਦ ਕਰਾਈਆਂ ਜਾ ਸਕਦੀਆਂ, ਸ਼ਰਾਬ ਬੰਦ ਕਰਾਈ ਜਾ ਸਕਦੀ ਹੈ। ਇਹ ਪੰਜਾਬ ਦੀ ਧਰਤੀ ਹੈ। ਇਸ ਪੰਜਾਬ ਦੀ ਧਰਤੀ ਤੇ ਡਾਕਟਰ ਸਾਹਿਬ ਗੁਰੂ ਗੋਬਿੰਦ ਸਿੰਘ ਨੇ 1699 ਈਸਵੀ ਦੇ ਵਿੱਚ ਅੰਮ੍ਰਿਤ ਦੀ ਧਾਰਾ ਵਗਾਈ ਸੀ, ਅੰਮ੍ਰਿਤ ਦੀ ਧਾਰਾ। ਤੇ ਅਕਾਲੀਆਂ ਨੇ, ਜਿਹਨੂੰ ਤੁਸੀਂ ਅਕਾਲੀ ਕਹੀ ਜਾਂਦੇ ਹੋ, ਸੁਖਬੀਰ ਬਾਦਲ ਹੋਰਾਂ ਨੇ ਸ਼ਰਾਬ ਦੀ ਧਾਰਾ ਵਗਾਈ ਹੈ ਇੱਥੇ। ਤੇ ਅਸੀਂ ਅੰਮ੍ਰਿਤ ਦੀ ਧਾਰਾ ਨੂੰ ਕਦੇ ਸੁੱਕਣ ਨਹੀਂ ਦਿਆਂਗੇ। ਤੇ ਪੰਜਾਬ ਦੀ ਧਾਰਾ ਦੇ ਉੱਤੇ ਅੰਮ੍ਰਿਤ ਦੀ ਧਾਰਾ ਤਾਂ ਵਗ ਸਕਦੀ ਹੈ, ਵਗਾਵਾਂਗੇ, ਇਹ ਪੰਜਾਬ ਦੇ ਲੋਕ ਵਗਾਉਣਗੇ, ਪਰ ਇੱਥੇ ਸ਼ਰਾਬ ਦੀ ਧਾਰਾ ਨਹੀਂ ਅਸੀਂ ਵਗਣ ਦਿਆਂਗੇ ਕਦੇ ਵੀ।
ਪਰ bhagwantmaan ਨੇ ਅੱਜ ਫੈਸਲਾ ਲਿਆ ਕਈ ਮਹੀਨਿਆਂ ਬਾਅਦ, ਇਹ ਫੈਸਲਾ ਪਹਿਲਾਂ ਵੀ ਲਿਆ ਜਾ ਸਕਦਾ ਸੀ ਕਿ ਨਹੀਂ?
ਹਾਂ, ਇਹ ਪਹਿਲਾਂ ਫੈਸਲਾ ਲਿਆ ਜਾ ਸਕਦਾ ਸੀ। ਸਰਕਾਰਾਂ ਵੀ ਵੇਖਦੀਆਂ ਹੁੰਦੀਆਂ ਵੀ ਕਿੱਥੋਂ ਕੁ ਤੱਕ ਇਹ ਜਾਊਗਾ ਘੋਲ, ਕਿਵੇਂ ਜੇ ਹੋਊਗਾ। ਇੱਕ ਵਾਰੀ ਲੱਗਦਾ ਸੀ ਕਿ ਘੋਲ ਤਾਂ ਉਖੜ ਗਿਆ, ਪਰ ਜਥੇਬੰਦੀਆਂ ਜਦੋਂ ਸਾਰੀਆਂ ਪੰਜਾਬ ਦੀਆਂ ਇਨਵੋਲਵ ਹੋ ਗਈਆਂ, ਉਹ ਜਥੇਬੰਦੀਆਂ ਜਿਨ੍ਹਾਂ ਨੇ ਟਿੱਕਰੀ ਜਿੱਤਿਆ, ਜਿਨ੍ਹਾਂ ਨੇ ਸਿੰਘੂ ਜਿੱਤਿਆ, ਤੁਸੀਂ ਉੱਥੇ ਆਪ ਚਸ਼ਮਦੀਦ ਗਵਾਹ ਹੈ ਕਿ ਉਹੀ ਲੋਕ ਨੇ, ਉਹੀ ਝੰਡੇ ਨੇ, ਉਹੀ ਡੰਡੇ ਨੇ, ਉਹੀ ਚਿਹਰੇ ਨੇ ਜਿਨ੍ਹਾਂ ਨੇ ਉੱਥੇ modi ਦਾ ਮੂੰਹ ਮੋੜਿਆ ਸੀਗਾ। ਤੇ ਅੱਜ ਇੱਥੇ ਇਹਨਾਂ ਨੇ, ਇਹਨਾਂ ਦਾ ਮਲਹੋਤਰੇ ਹੋਣ, ਸੁਖਬੀਰ ਬਾਦਲ ਹੋਣ, ਪੰਜਾਬ ਸਰਕਾਰ ਹੋਵੇ, ਕੋਈ ਵੀ ਹੋਵੇ, ਉਹਨਾਂ ਨੂੰ ਅੱਜ ਝੁਕਾ ਕੇ ਰੱਖਦਾ ਹੈ। ਇਹ ਇਹਨਾਂ ਝੰਡਿਆਂ ਦੀ, ਇਹਨਾਂ ਲੋਕਾਂ ਦੀ ਜੈ ਜੈਕਾਰ ਕਰਨੀ ਬਣਦੀ ਹੈ ਜਿਹੜੇ ਲਗਾਤਾਰ ਸੰਘਰਸ਼ ਦੇ ਵਿੱਚ ਰਹਿੰਦੇ ਹੈ। ਔਰ ਇਹਦੇ ਨਾਲ ਹੀ ਮੈਂ ਉਹਨਾਂ ਪੱਤਰਕਾਰਾਂ ਨੂੰ ਵੀ ਅੱਜ ਧੰਨਵਾਦ ਦੇਣਾ ਚਾਹੁੰਦਾ, ਉਹ ਪੱਤਰਕਾਰ ਜਿਨ੍ਹਾਂ ਨੂੰ ਕਾਰਪੋਰੇਟ ਘਰਾਣੇ ਵੀ, ਸਰਕਾਰਾਂ ਵੀ, ਹੋਰ ਵੀ ਹੱਡੀ ਤੇ ਬੋਟੀ ਵਿਖਾਉਂਦੀਆਂ। ਹੱਡੀ ਤੇ ਬੋਟੀ ਜਿਹੜੀ ਸਵਾਦ ਬਹੁਤ ਹੁੰਦੀ ਹੈ, ਬਹੁਤ ਸਵਾਦ ਹੁੰਦਾ ਉਹਦਾ, ਉਹ ਵੀ ਜੇ ਮੁਫਤ ਦੀ ਮਿਲਦੀ ਹੋਵੇ। ਤੇ ਜਿਹੜੇ ਪੱਤਰਕਾਰਾਂ ਨੂੰ ਹੱਡੀ ਮੁਫਤ ਦੀ ਤੇ ਬੋਟੀ ਮੁਫਤ ਦੀ ਮਿਲਦੀ ਹੈ ਤੇ ਜਿਹੜਿਆਂ ਨੂੰ ਖਾਣ ਦੀ ਆਦਤ ਹੈ, ਉਹ ਤੁਸੀਂ ਜਾਣਦੇ ਹੋ ਤੁਹਾਡੀ ਭਾਸ਼ਾ ਦੇ ਵਿੱਚ ਉਹਨੂੰ ਪੀਲੀ ਪੱਤਰਕਾਰੀ ਕਹਿੰਦੇ ਆ। ਉਹ ਪੀਲੀ ਪੱਤਰਕਾਰੀ ਕਰਨ ਵਾਲੇ ਪੱਤਰਕਾਰਾਂ ਨੂੰ ਵੀ ਅੱਜ ਸਬਕ ਹੈ ਕਿ ਇੱਕ ਪੱਤਰਕਾਰ ਤੁਹਾਡੇ ਵਰਗੇ ਅਨੇਕਾਂ ਉਹ ਪੱਤਰਕਾਰ ਜਿਹੜੇ ਇੱਥੇ ਠੰਡ ਦੇ ਵਿੱਚ, ਭੁੱਖ ਦੇ ਵਿੱਚ ਆ ਲੰਗਰਾਂ ਦਾ ਪ੍ਰਸ਼ਾਦਾ ਛਕ ਕੇ ਲੋਕਾਂ ਨਾਲ ਖੜ੍ਹਦੇ ਆ, ਆਪਦੇ ਕੈਮਰੇ ਲੈ ਕੇ, ਆਪਦੀਆਂ ਕਲਮਾਂ ਲੈ ਕੇ, ਔਰ ਇਹਨਾਂ ਘੋਲਾਂ ਦੇ ਹੱਕ ਦੇ ਵਿੱਚ ਲਗਾਤਾਰ ਲੋਕਾਂ ਦੇ ਹੱਕ 'ਚ ਰਿਪੋਰਟਾਂ ਕਰਦੇ ਆ ਔਰ ਪੱਤਰਕਾਰੀ ਕਰਦੇ ਉਹ। ਤੇ ਇੱਕ ਉਹ ਪੀਲੀ ਪੱਤਰਕਾਰੀ ਕਰਨ ਵਾਲੇ ਲੋਕ ਜਿਨ੍ਹਾਂ ਨੂੰ ਹੱਡੀ ਤੇ ਬੋਟੀ ਚੂਸਣ ਦਾ ਸਵਾਦ ਪੈ ਜੇ, ਉਹ ਅਸਲ ਦੇ ਵਿੱਚ ਹੱਡੀ ਤੇ ਬੋਟੀ ਨਹੀਂ ਚੂਸਦੇ, ਲੋਕਾਂ ਦਾ ਖੂਨ ਚੂਸਦੇ ਐ। ਤੁਸੀਂ ਲੋਕਾਂ ਦੇ ਪੁੱਤ ਕਹਿਣਾ ਬਣਦਾ ਤੁਹਾਡੇ ਵਰਗਿਆਂ ਨੂੰ ਵੀ, ਜਿਹੜੇ ਆ ਕੈਮਰੇ ਲੈ ਕੇ ਦਿਨ ਰਾਤ ਠੰਡ ਦੇ ਵਿੱਚ, ਗਰਮੀਆਂ ਦੇ ਵਿੱਚ, ਹਨੇਰੀਆਂ ਦੇ ਵਿੱਚ ਨਾਲ ਹੀ ਤੁਰੇ ਰਹਿੰਦੇ ਹੋ ਯਾਰ। ਤੇ ਤੁਹਾਡੇ ਵਰਗੇ ਪੱਤਰਕਾਰਾਂ ਨੂੰ ਵੀ ਸਲਾਮ ਕਰਦੇ ਹਾਂ ਅਸੀਂ, ਉਹਨਾਂ ਸਾਰੇ ਪੱਤਰਕਾਰਾਂ ਨੂੰ ਸਲਾਮ ਕਰਦੇ ਹਾਂ ਜਿਹੜੇ ਲੋਕਾਂ ਨਾਲ ਖੜਦੇ ਆ। ਪਰ ਜਿਹੜੇ ਹੱਡੀ ਤੇ ਬੋਟੀ ਵਾਲੇ ਹੈਗੇ, ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਹੱਡੀ ਬੋਟੀ ਨੇ ਨਾਲ ਨਹੀਂ ਜਾਣਾ ਤੁਹਾਡੇ, ਇਹ ਬਹੁਤੀ ਦੇਰ ਨਹੀਂ ਚੱਲਦੀ ਹੁੰਦੀ। ਇਹ ਸਵਾਦ ਛੱਡ ਦਿਓ ਯਾਰ, ਇਹ ਮਾੜਾ ਸਵਾਦ ਹੈ, ਇਹ ਹਿੰਦੁਸਤਾਨ ਨੂੰ, ਸਾਡੇ ਦੇਸ਼ ਨੂੰ, ਸਾਡੇ ਲੋਕਾਂ ਨੂੰ ਡੋਬੇਗਾ। ਇਹ ਤੋਂ ਵਾਪਸ ਆਓ। ਜਿਹੜਾ ਭੁੱਖੇ ਰਹਿ ਕੇ ਲੰਗਰ ਦਾ ਪ੍ਰਸ਼ਾਦਾ ਛਕ ਕੇ ਲੜਾਈ ਲੜਨ ਦੇ ਵਿੱਚ ਸਵਾਦ ਆ ਨਾ, ਉਹ ਹੱਡੀ ਤੇ ਬੋਟੀ ਦੇ ਵਿੱਚ ਸਵਾਦ ਨਹੀਂ ਹੈਗਾ। ਤੁਸੀਂ ਵਾਪਸ ਆਓ। ਅਸੀਂ ਪੱਤਰਕਾਰਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ। ਤਾਂ ਅੱਜ ਦੇ ਇਸ ਜੰਗ ਦੇ ਮੈਦਾਨ ਦੇ ਵਿੱਚ ਖੜ੍ਹੇ ਹਾਂ, ਜੰਗ ਜਿੱਤਿਆ ਜਾ ਚੁੱਕਿਆ ਹੈ, ਝੰਡਾ ਫਹਿਰਾਇਆ ਜਾ ਚੁੱਕਿਆ, ਜਿੱਤ ਦਾ ਪਰਚਮ ਝੁਲਾਤਾ ਲੋਕਾਂ ਨੇ ਅੱਜ ਇੱਥੇ ਜ਼ੀਰੇ ਦੀ ਧਰਤੀ ਦੇ ਉੱਤੇ। ਤਾਂ ਜਿੱਥੇ ਅਸੀਂ ਤੁਹਾਡਾ ਪੱਤਰਕਾਰਾਂ ਦਾ, ਲੋਕ ਪੱਖੀ ਪੱਤਰਕਾਰਾਂ ਦਾ, ਮੈਂ ਫੇਰ ਕਹੂੰਗਾ ਗੋਦੀ ਮੀਡੀਆ ਕਹਿੰਦੇ ਨੇ ਜਿਹਨੂੰ, ਜਾਂ ਹੱਡੀ ਬੋਟੀ ਵਾਲਾ, ਮੈਂ ਤਾਂ ਭੈੜਾ ਸ਼ਬਦ ਵਰਤਣ ਲੱਗ ਗਿਆ, ਤੇ ਅਸੀਂ ਉਹਨਾਂ ਦਾ ਤਾਂ ਕੋਈ ਧੰਨਵਾਦ ਨਹੀਂ ਉਹਨਾਂ ਨੂੰ ਦੇਣਾ ਚਾਹੁੰਦੇ, ਤੁਹਾਡਾ ਧੰਨਵਾਦ ਕਰਦੇ ਹਾਂ। ਆਹ ਡੰਡੇ ਤੇ ਝੰਡੇ ਵਾਲੇ ਲੋਕ ਜਿਹੜੇ ਆ ਖੜ੍ਹੇ ਆ ਇੱਥੇ, ਆਪਦੇ ਬਾਲ ਬੱਚੇ ਨੂੰ ਛੱਡ ਕੇ ਇੱਥੇ ਠੰਡ ਦੇ ਵਿੱਚ, ਗਰਮੀ ਦੇ ਵਿੱਚ ਲਗਾਤਾਰ ਇੱਥੇ ਲੜੇ ਮਰੇ, ਇੱਥੇ ਰਹੇ, ਤੇ ਉਹਨਾਂ ਨੂੰ ਅਸੀਂ ਧੰਨਵਾਦ ਦੇਣਾ ਚਾਹੁੰਦੇ ਹਾਂ। ਤੇ ਲੋਕਾਂ ਨੂੰ ਇੱਕੋ ਗੱਲ ਕਹਿੰਦੇ ਹਾਂ ਕਿ ਜੇ ਜਿਉਣਾ ਚਾਹੁੰਦੇ ਹੋ, ਜਿਹੜਾ ਅਸੀਂ ਨਾਅਰਾ ਲਾਉਂਦੇ ਹੁੰਦੇ ਸੀ ਕਿ ਜੇ ਜੀਣਾ ਹੈ ਤਾਂ ਮਰਨਾ ਸਿੱਖੋ, ਕਦਮ ਕਦਮ ਤੇ ਲੜਨਾ ਸਿੱਖੋ, ਅੱਜ ਉਹ ਨਾਅਰੇ ਨੂੰ ਹੋਰ ਉੱਚਾ ਕਰਨ ਦੀ ਲੋੜ ਹੈ ਕਿ ਪੈਰ ਪੈਰ ਦੇ ਉੱਤੇ ਲੜਾਈਆਂ ਆਉਣਗੀਆਂ। ਹਲੇ ਇਹ ਲੜਾਈ ਮੁੱਕ ਨਹੀਂ ਚੱਲੀ, ਇਹ ਆਖਰੀ ਲੜਾਈ ਨਹੀਂ ਹੈ। ਲੱਗਦਾ ਸੀ ਵੀ ਸਿੰਘੂ ਜਿੱਤ ਲਿਆ, ਟਿੱਕਰੀ ਜਿੱਤ ਲਿਆ ਤੇ ਹੁਣ ਤੇ ਖਾਨੀ ਮਸਲੇ ਹੱਲ ਆ ਸਾਰੇ। ਨਹੀਂ, ਆਹ ਦੇਖੋ ਨਵਾਂ ਮਸਲਾ ਖੜ੍ਹਾ ਹੈ, ਲਤੀਫਪੁਰਾ ਖੜ੍ਹਾ ਹੈ ਉਧਰ। ਉਹ ਸਿੰਘਾਂ ਦੀ ਰਿਹਾਈ ਤੋਂ ਵੀ ਅੱਗੇ ਜਾ ਕੇ ਮੈਂ ਕਹਿਣਾ ਚਾਹੁੰਦਾ, ਜਿਹੜੇ ਬੁੱਧੀਜੀਵੀ ਨੇ ਉਧਰ, ਉਹ ਬੁੱਧੀਜੀਵੀ ਜਿਹੜੇ 80-80 ਸਾਲ ਦੇ, 90-90 ਸਾਲ ਦੇ, ਜਿਹੜੇ ਚੱਲ ਫਿਰ ਨਹੀਂ ਸਕਦੇ, ਉਹ ਵੀ ਬੰਦ ਕੀਤੇ ਹੋਏ ਨੇ ਬਿਨਾਂ ਕਿਸੇ ਕਾਰਨ ਤੋਂ, ਉਹਨਾਂ ਨੂੰ ਵੀ ਰਿਹਾ ਕਰਨਾ ਚਾਹੀਦਾ। ਕਾਨੂੰਨ ਸਾਰਿਆਂ ਲਈ ਇੱਕ ਹੋਣਾ ਚਾਹੀਦਾ। ਇਹ ਕੀ ਗੱਲ ਹੈਗਾ ਕਿ ਮੇਰੇ ਲਈ ਕਾਨੂੰਨ ਹੋਰ, ਤੁਹਾਡੇ ਲਈ ਹੋਰ? ਇਹ ਨਹੀਂ ਹੋਣਾ ਚਾਹੀਦਾ। ਬਹੁਤ ਸਾਰੀਆਂ ਲੜਾਈਆਂ ਹਲੇ ਬਾਕੀ ਪਈਆਂ, ਪੈਂਡਿੰਗ ਪਈਆਂ, ਉਹ ਲੋਕ ਲੜਨਗੇ ਤੇ ਨਵਾਂ ਰਾਹ ਇਹ ਹੋਰ ਸਾਡਾ ਗ੍ਰਾਫ ਉੱਚਾ ਹੋਇਆ। ਇਹ ਲੜਨ ਵਾਲੇ ਲੋਕਾਂ ਦਾ, ਸੰਘਰਸ਼ ਕਰਨ ਵਾਲੇ ਲੋਕਾਂ ਦਾ ਗ੍ਰਾਫ ਹੋਰ ਉੱਚਾ ਹੋਇਆ ਤੇ ਅਸੀਂ ਲੋਕਾਂ ਦੀ ਇਸ ਲੜਾਈ ਨੂੰ, ਇਸ ਜਿੱਤ ਨੂੰ ਸਲਾਮ ਕਰਦੇ ਹਾਂ ਤੇ ਤੁਹਾਡਾ ਧੰਨਵਾਦ ਕਰਦੇ ਹਾਂ। ਤੇ ਸੁਖਬੀਰ ਬਾਦਲ ਹੋਰਾਂ ਨੂੰ, ਮਲਹੋਤਰਾ ਸਾਹਿਬ ਹੋਰਾਂ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜੇ ਤੁਹਾਡਾ ਅਮੀਰਾਂ ਦੀ ਸੂਚੀ ਦੇ ਵਿੱਚ ਸ਼ਾਮਲ ਹੋਣ ਨੂੰ ਜੀ ਕਰਦਾ ਨਾ ਕਿ ਅਸੀਂ ਅਮੀਰਾਂ ਦੀ ਸੂਚੀ ਦੇ ਵਿੱਚ ਸ਼ਾਮਲ ਹੋਣਾ, ਤਾਂ ਬਾਦਲ ਸਾਹਿਬ, ਸਾਰੇ ਕਾਰਪੋਰੇਟ ਘਰਾਣਿਆਂ ਨੂੰ ਅਸੀਂ ਇੱਥੋਂ ਕਹਿਣਾ ਚਾਹੁੰਦੇ ਹਾਂ ਕਿ ਲੋਕਾਂ ਦਾ ਖੂਨ ਚੂਸ ਕੇ ਤੁਹਾਨੂੰ ਅਮੀਰਾਂ ਦੀ ਸੂਚੀ 'ਚ ਸ਼ਾਮਲ ਹੋਣ ਨਹੀਂ ਦਿਆਂਗੇ ਅਸੀਂ। ਅਸੀਂ ਉਹ ਸੂਚੀਆਂ ਪਾੜ ਦਿਆਂਗੇ, ਅਸੀਂ ਉਹਨਾਂ ਸੂਚੀਆਂ 'ਚ ਨਾਮ ਨਹੀਂ। ਇਹ ਵੰਡ ਕੇ ਛਕਣ ਵਾਲਾ ਸਿਧਾਂਤ ਹੈ ਜਿਹੜਾ ਅਕਾਲੀ ਦਲ ਨੇ ਛੱਡਤਾ ਹੈ। ਉਹ ਤਾਂਹੀਓ ਅਮੀਰ ਸਿੱਖ ਬਣਨਾ ਚਾਹੁੰਦਾ ਨਾ ਕਿ ਮੈਂ ਅਮੀਰ ਸਿੱਖ ਬਣਨਾ ਚਾਹੁੰਦਾ, ਦੁਨੀਆ ਦਾ ਪਹਿਲੇ ਨੰਬਰ ਤੇ ਆਉਣਾ ਚਾਹੁੰਦਾ। ਬਣੂਗਾ ਕਿਵੇਂ ਜੇ ਇਹਨਾਂ ਦਾ ਹਿੱਸਾ ਖੋਹ ਕੇ ਲੈ ਕੇ ਜਾਊਗਾ ਫੇਰ ਹੀ ਹੈ ਨਾ। ਇਹਨਾਂ ਦੇ ਘਰਾਂ 'ਚ ਰੋਟੀ ਨਹੀਂ ਹੋਊਗੀ ਤੇ ਉਹਦੇ ਘਰੇ ਕੁੱਤੇ ਵੀ ਮਤਲਬ ਮੂੰਹ ਨਹੀਂ ਮਾਰਦੇ ਹੈਗੇ ਵਧੀਆ ਵਧੀਆ ਖਾਣਿਆਂ ਨੂੰ। ਤੇ ਇਸ ਕਰਕੇ ਜਿਹੜਾ ਹੈਗਾ ਉਹਨਾਂ ਦੀਆਂ ਨੀਤੀਆਂ ਦਾ ਸਾਨੂੰ ਵਿਰੋਧ ਕਰਨਾ ਚਾਹੀਦਾ। ਔਰ ਕਾਰਪੋਰੇਟ ਘਰਾਣੇ ਆ ਜਿਹੜੇ, ਉਹਨਾਂ ਨੂੰ ਅਸੀਂ ਆਪਣਾ ਪੌਣ ਪਾਣੀ ਤੇ ਧਰਤੀ ਹੈ ਜਿਹੜੀ ਉਹ ਗੰਦੀ ਨਹੀਂ ਕਰਨ ਦਿਆਂਗੇ। ਤੇ ਲੋਕ ਆ ਜਿਹੜੇ ਇਹ ਅੱਜ ਜ਼ੀਰੇ ਦੇ ਲੋਕਾਂ ਨੇ ਸੁਨੇਹਾ ਦੇਤਾ ਹੈ ਤੇ ਜ਼ੀਰੇ ਦੇ ਲੋਕਾਂ ਨੇ ਇੱਕ ਵੱਡਾ ਮੋਰਚਾ ਜਿੱਤਿਆ। ਬਾਰ-ਬਾਰ ਜ਼ੀਰੇ ਦੇ ਲੋਕਾਂ ਦਾ ਧੰਨਵਾਦ ਕਰਨ ਨੂੰ ਜੀ ਕਰਦਾ ਹੈ, ਤੁਹਾਡਾ ਲੋਕ ਪੱਖੀ ਪੱਤਰਕਾਰਾਂ ਦਾ ਧੰਨਵਾਦ ਕਰਨ ਨੂੰ ਜੀ ਕਰਦਾ ਹੈ ਤੇ ਹੋਰ ਸਾਰੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ, ਸਾਥ ਦਿੱਤਾ, ਉਹਨਾਂ ਦਾ ਧੰਨਵਾਦ ਕਰਨਾ ਬਣਦਾ ਹੈ ਕਿ ਲੋਕਾਂ ਨੂੰ ਬਿਮਾਰੀਆਂ ਤੋਂ ਅਸੀਂ ਬਚਾ ਲਾਂਗੇ ਹੁਣ ਲੱਗਦਾ ਹੈ।
ਬਿਲਕੁਲ ਰੱਲਾ ਸਾਹਿਬ ਹੋਰਾਂ ਨੇ ਠੀਕ ਗੱਲ ਕੀਤੀ ਹੈ, ਇਹ ਕੋਈ ਆਖਰੀ ਲੜਾਈ ਨਹੀਂ। ਅਜੇ ਉਹ ਸੈਂਕੜੇ ਫੈਕਟਰੀਆਂ, ਕਾਰਖਾਨੇ ਤੇ ਇਹੋ ਜਿਹੇ ਬੈਠੇ ਨੇ ਜਿਹੜੇ ਦਿਨ ਰਾਤ ਸਾਡੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਨੂੰ ਪਲੀਤ ਕਰ ਰਹੇ ਨੇ। ਸੋ ਪੂਰੇ ਪੰਜਾਬ ਔਰ ਦੇਸ਼ ਨੂੰ, ਪੂਰੀ ਲੋਕਾਈ ਨੂੰ ਅਜੇ ਹੋਰ ਲੜਾਈ ਲੜਨੀ ਪਏਗੀ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ।